ਤੇ ਚਲੋ ਗਾਇਜ਼, ਗੁੱਡ ਮਾਰਨਿੰਗ। ਤੇ ਹੁਣ ਨੈਕਸਟ ਡੇ ਆ ਤੇ ਅੱਜ ਨਾ ਬਹੁਤ ਮਤਲਬ ਬਾਰਿਸ਼ ਪਈ ਹੈ ਵੀ। ਦੇਖੋ ਬੱਦਲ, ਬਾਦਲ ਹੀ ਬਾਦਲ ਹੈ ਉੱਪਰ।
ਚੀਆ ਸੀਡ ਸੀ।
ਹਾਂ।
ਹੁਣ ਤਾਂ ਹੈ ਨਹੀਂ, ਖਤਮ ਹੋ
ਹੁਣ ਖਤਮ ਹੋ ਗਏ। ਤੇ ਹੁਣ ਗਾਇਜ਼ ਆ ਤੁਹਾਨੂੰ ਜਿਵੇਂ ਪਤਾ ਕਿ ਆਪਣੇ 100K ਹੋ ਗਏ ਆ ਤੇ ਹੁਣ ਅਸੀਂ ਚੱਲੇ ਆ ਮੱਲਾਂ ਵਾਲੇ।
ਬੱਦਲ ਚੜ੍ਹ ਗਿਆ ਜੀ।
ਮੱਲਾਂ ਵਾਲੇ ਕੀ ਲੈਣ ਚੱਲੇ ਆ, ਦੇਖਦੇ ਆ ਹੁਣ, ਦੇਖਦੇ ਆ।
ਓ ਲੈ, ਲੈ ਲੋ, ਕਰ ਲੋ 100K।
ਜੀ ਤੂੰ ਜੋ ਕਿਹਾ ਨਾ ਠੰਡ ਤੇ ਹੈ ਨਹੀਂ ਗੀ, ਮੈਂ ਡੈਡੀ ਨਾਲ
ਆ ਸਾਰੇ ਜਾਣੇ ਆਇਓ ਕੱਟੋ।
ਅੱਜ ਕੀ ਆ, ਕੁਛ ਦੱਸਿਆ ਨਹੀਂ ਆ?
ਅੱਜ ਆਪਾਂ ਮੱਝਾਂ ਨੂੰ ਪੱਠੇ ਪਾਏ ਆ।
ਮੈਂ ਉਹ ਹੈਰਾਨ ਹੋ ਗਿਆ, ਮੈਂ ਕਿਹਾ ਕਹਿੰਦੀ ਆ ਜਾਓ ਕੱਟੋ, ਦੱਸੋ ਸਹੀ।
ਦੱਸਿਆ ਹੋਇਆ, ਪਹਿਲਾਂ ਦੱਸਤਾ ਸੀ ਮੈਂ, ਕਿਹਾ ਕਿ ਗੱਲ ਹੋ ਗਈ।
ਨਿੱਕੇ ਦੀ ਐਨੀਵਰਸਰੀ ਆ ਵਿੱਚ।
ਤੇ ਅੱਜ ਗਾਇਜ਼ 100K ਦਾ ਕੇਕ ਕੱਟਣ ਲੱਗੇ ਸਾਡੇ। ਕਾਫੀ ਟਾਈਮ, ਕਿੰਨਾ ਚਿਰ ਹੋ ਗਿਆ ਤੁਸੀਂ?
3 ਸਾਲ ਹੋ ਗਏ ਮੈਨੂੰ ਲੱਗਦਾ।
ਇਹਨੇ ਕੋਈ ਮਿਹਨਤ ਨਹੀਂ ਕੀਤੀ ਚੈਨਲ ਤੇ, ਤਾਂ ਇੰਨੀ ਦੇਰੀ ਲੱਗੀ ਆ। ਕੋਈ ਮਿਹਨਤ, ਸੁੱਤਾ ਹੀ ਰਹਿੰਦਾ ਏ।
ਨੱਕ ਲੱਗਾ ਹੈ।
ਬਜ਼ੁਰਗ।
ਗੱਲ ਦੱਸਾਂ?
ਸਾਫ਼ ਕਰ ਲਾ।
ਸ਼ਾਰਟ ਪਾਉਂਦੇ ਨਾ, ਸ਼ਾਰਟ ਨਹੀਂ ਆਪਾਂ ਪਾਉਂਦੇ।
ਪਾਉਣਾ ਕੀ ਹੈ?
ਬਹੁਤ ਚਿਰ ਬਾਅਦ ਇਹਨਾਂ ਦੇ 100K ਹੋਏ ਤੇ ਭਗਾਨੇ ਭਗੂਨੇ ਤੇ ਲਾ ਲੈਂਦੇ।
ਓ ਯਾਰ, ਭਗਾਨੇ ਲਾਉਣ ਤੇ ਟਾਈਮ ਲੱਗਣਾ ਯਾਰ।
ਟਾਈਮ ਲੱਗਣਾ, ਤੂੰ ਭਗਾਨਾ ਬਣ ਜਾ।
ਚੱਲ ਬਈ।
ਵੇਲਾ ਅੱਜ ਵੀ ਇਹਨੇ ਐਫਰਟਸ ਨਹੀਂ ਕੀਤੇ ਵੀਡੀਓ ਲਈ। ਕਹਿੰਦਾ ਏਡਾ ਕੇਕ ਲੈ ਆਓ।
ਉਹ ਵੀਡੀਓ ਪਾ ਦੀਂ ਜਿਹੜੀ ਅੱਜ ਬਣਾਈ, ਟੇਕ 1, ਟੇਕ 2, ਠੀਕ ਆ? ਹੈਲੋ, ਉਹ ਟੇਕ 1, ਟੇਕ 1, ਟੇਕ 2 ਪਾ ਦੀਂ।
ਹਾਂ, ਪਾ ਦੀਂ।
ਚਲੋ।
ਟੇਕ ਤੂੰ ਗੰਦੀ ਐਕਟਿੰਗ ਵਾਲਾ।
ਹਾਂਜੀ। ਚਲਾ ਦਈਏ ਕਿਰਪਾਨ?
ਕੀ ਆ, ਉਹ ਹੱਸ ਕਿੰਨੇ ਕੀ ਮਤਲਬ ਪਹਿਲਾਂ ਬੋਲ ਕੇ ਕਹੀਂ ਕਿ ਅੱਜ ਅਸੀਂ ਨਾ ਵੀਡੀਓ ਬਣਾਉਂਦੇ ਰਹੇ ਸੀ।
ਕੀ ਲਿਖੂੰ ਟਾਈਟਲ?
ਜਦੋਂ ਦੱਸੋਗੇ ਫੇਰ ਚੱਲੂ ਕੰਮ।
ਇਹ ਹਾਸਾ ਹੀ ਬੜਾ ਆਇਆ। ਹਾਂ, ਠੀਕ ਆ।
ਇਹ ਕਿਹੜੇ ਬੰਨੇ ਲੱਗਣਾ?
ਜਿੱਥੋਂ ਮਰਜ਼ੀ।
ਨਹੀਂ।
ਚਲੋ ਜੀ।
ਪੱਥਰ ਦਿੱਤਾ ਤੁਹਾਨੂੰ।
ਕਿਉਂ, ਪੱਥਰ ਕਿਹੜਾ?
ਅੱਛਾ, ਥੱਲੇ ਹੋਣਾ।
ਉਹ ਫਿਰ ਫ੍ਰੀਜ਼ਰ ਚ ਲੱਗਾ ਹੋਊਗਾ।
ਪਤਾ ਨਹੀਂ ਕਦੋਂ ਦੇ ਬਣੇ ਬੁਣੇ ਹੁੰਦੇ।
ਕਿੱਥੋਂ ਲਿਆਂਦਾ ਉਹ ਵੇ?
One and only.
ਆ ਲੈ ਫੜ।
ਚਲੋ ਜੀ।
ਫਿਰ ਕੀ ਆ, ਇਹਦੇ ਵਰਕੇ ਤੇ ਡਿੱਗਾ ਸੀ ਮੰਮੀ।
ਖਵਾਉਂਦਾ ਐ ਪਿਆ ਜਿਵੇਂ ਇਹਦਾ ਜਨਮ ਦਿਨ ਹੁੰਦਾ ਵਾ। ਹੈਂ?
ਬਸ।
ਹੈਲੋ।
ਮੰਮੀ ਕਹਿੰਦੀ, ਹੂੰ ਹੂੰ, ਲੈ ਲੋ।
ਨਹੀਂ, ਠੀਕ ਆ, ਇੰਨਾ ਮਾੜਾ ਵੀ ਨਹੀਂ ਕਹਿ।
ਏਦਾਂ ਲੈ ਲਾ। ਚਲੋ, ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਚਲੋ ਜੀ, ਵਧਾਈਆਂ।
ਨਾ ਬਸ।
ਮੈਂ ਕਿਹਾ ਉਂਗਲਾਂ ਨਾ ਖਾ ਲਿਓ।
ਚਲੋ ਜੀ, ਖਾਂਦੇ ਪਏ ਆ ਹੁਣ। ਖੁਸ਼ੀ ਬਹੁਤ ਆ, ਖੁਸ਼ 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 ਬਹੁਤ ਆ।
ਕਮਾਈਆਂ ਕੀਤੀਆਂ ਨਾ, ਤਾਂ ਕਰਕੇ ਉਹ ਖੁਸ਼ ਤਾਂ ਹੁੰਦੇ ਆ ਵੀ ਮਸਾਂ ਹੀ ਥੱਲੇ ਸੱਟਿਆ ਬਾਬੇ ਨੇ। ਬੜੀ ਧਰਮ ਨਾਲ ਤੇਰੀ
ਇੱਥੇ ਡਿੱਗਿਆ, ਇੱਥੇ ਡਿੱਗਿਆ ਸੀ ਹੁਣੇ।
ਬੜੀ ਸੇਵਾ ਤੇਰੀ ਇਹਨਾਂ ਕੰਮਾਂ 'ਚ।
ਡੈਡੀ, ਇੱਥੇ ਉਹ ਲੱਗੀ ਆ ਕਰੀਮ ਜਿਹੀ।
بندہ دھو ای دے۔
ਚਲੋ ਜੀ, ਲੱਗ ਗਏ ਆ ਹੁਣ। ਸ਼ੇਰ ਨਹੀਂ ਹੁੰਦੇ ਜਿੱਦਾਂ ਜੰਗਲਾਂ 'ਚ, ਉਹ ਖਾਂਦੇ ਹੁੰਦੇ ਆ ਰੱਜੀ, ਜੋ ਹਿਰਨ ਮਿਲ ਜਾਂਦਾ ਉਹਨਾਂ ਨੂੰ ਕੋਈ ਸ਼ਿਕਾਰ।
ਐ ਮਾਰ ਦੇ ਛੁਰਾ।
ਆਹੋ।
ਢਿੱਡ 'ਚ।
ਡੈਡੀ, ਤੂੰ ਰਹਿਣ ਦੇ, ਤੂੰ ਨਾ ਜ਼ਿਆਦਾ ਖਾ।
ਸਵਾਦ ਆ ਰੱਜੀ, ਇੰਨਾ ਖਾਂਦੇ ਪਏ ਆ। ਵਾਹ।
ਹਾਂ, ਹੈ ਤਾਂ ਸਵਾਦ ਆ।
ਬ੍ਰੈਡ ਸਵਾਦ ਲੱਗਦਾ ਵਿੱਚੋਂ ਜੀ, ਹਨਾ?
ਬ੍ਰੈਡ ਮਾੜਾ ਜਿਹਾ, ਮਾੜਾ ਜਿਹਾ ਕਰੀਮ, ਹਨਾ?
ਆਹ ਸਾਰੀ ਕਰੀਮ ਹੋਣੀ ਆ। ਕੇਕ ਕੱਟਣ ਤੋਂ ਬਾਅਦ ਹੁਣ ਮੇਰੀ ਡਿਊਟੀ ਲੱਗ ਗਈ ਆ ਸਫਾਈ ਦੀ। ਮਤਲਬ ਸਾਡੇ ਘਰ 'ਚ ਇਦਾਂ ਵਾ, ਮਤਲਬ ਮੈਂ ਨਾ ਕਿਸੇ ਨੂੰ ਜਿਵੇਂ ਮਤਲਬ ਮੰਨ ਲਓ ਮੈਂ ਰੋਟੀ ਪਾਣੀ ਵੀ ਕਰਾਂ, ਹਨਾ, ਮੰਮੀ ਅੱਜ ਸੌਂ ਗਏ, ਮੰਮੀ ਕਹਿੰਦੇ ਆ ਕਿ ਅੱਜ ਨਾ ਠੰਡ ਬਹੁਤ ਆ, ਮੈਂ ਨਹੀਂ ਕਰਨਾ। ਮਤਲਬ ਇਦਾਂ ਮੈਂ ਜੇ ਮਤਲਬ ਥਾਂ ਸਵਾਰਨਾ ਨਾ, ਮਤਲਬ ਅਸੀਂ ਮਲੱਕ ਲੈਣਾ ਥਾਂ, ਠੀਕ ਆ, ਕੰਮ ਮੈਂ ਥਾਂ ਸਵਾਰਨਾ, ਲਵਪ੍ਰੀਤ ਨੇ ਰੋਟੀ ਪਾਣੀ ਕਰਨਾ ਵਾ। ਹੁਣ ਲਵਪ੍ਰੀਤ ਰੋਟੀ ਰੂਟੀ ਪਕਾਊਗਾ, ਮੈਂ ਝਾੜੂ ਲਾ ਕੇ, ਮਤਲਬ ਮੈਂ ਕਿਹਾ ਮੈਂ ਐਡੀਟਿੰਗ ਕਰਨੀ, ਉਹਨੂੰ ਐਡੀਟਿੰਗ ਤੋਂ ਬਹੁਤ ਡਰ ਲੱਗਦਾ। ਮੈਂ ਕਿਹਾ ਮੈਂ ਫਿਰ ਐਡੀਟਿੰਗ ਕਰ ਲੂੰ, ਫਿਰ ਉਹ ਹੋਰ ਕੰਮ, ਮਤਲਬ ਹੁਣ ਰੋਟੀ ਰੂਟੀ ਉਹ ਲਾਊਗਾ ਤੇ ਮੈਂ ਫਿਰ ਹੁਣ ਝਾੜੂ ਲੈ ਕੇ ਚੱਲੀ ਆ ਤੇ ਆਪਾਂ ਫਿਰ ਝਾੜੂ ਲਾ ਲੈਂਦੇ ਆ।
ਸੋ ਗਾਇਸ, ਇੱਧਰ ਆਪਣੇ ਘਰੇ ਇੱਕ ਕੁੜੀ ਆਈ ਆ, ਜੋ ਕਿ ਲੈਣ ਆਈ ਆ ਦੁੱਧ। ਤੇ ਆਪਾਂ ਕਿਹਾ ਫਿਰ ਆਪਾਂ ਇਹਨੂੰ ਕੇਕ ਵੀ ਖਵਾ ਦਿੰਦੇ ਆ। ਤੇ ਇੱਧਰ ਆਪਣਾ ਸੀਗਾ 1K ਦੇ ਹੋ ਗਏ ਸੀਗੇ Healthy family ਤੇ ਆ ਰਿਹਾ ਆਪਣਾ ਕੇਕ। ਇੰਨਾ ਬਚ ਗਿਆ ਸੀ, ਅਸੀਂ ਸੋਚਿਆ ਇਹਨੂੰ ਖਵਾ
ਕਾਹਦੇ ਨਾਲ ਫੜੇਂਗੀ? ਰਜਿਆ, ਕੱਟ ਦੇ ਗੱਤਾ ਥੋੜ੍ਹਾ ਜਿਹਾ। ਲੈ।
ਹੋਰ ਦੇ ਦੇ ਕਿ ਨਹੀਂ?
ਬਸ, ਬਾਕੀ ਹੋਰ ਕਿਸੇ ਨੂੰ ਵੀ ਦੇ ਦਾਂਗੇ।
ਹਾਂ, ਲੈ ਉਰੇ ਆਈ।
ਚਲੋ, ਬਾਏ।
ਹੈ ਨਾ? You need?
Bye guys.
ਤੇ ਹਾਂਜੀ ਗਾਇਜ਼, ਅੱਜ ਨਾ ਅਸੀਂ ਮਤਲਬ ਵਲੌਗ ਮਤਲਬ ਬਾਅਦ ਚ ਜੋ 100K ਦਾ ਬਾਅਦ ਚ ਸ਼ੁਰੂ ਕੀਤਾ ਨਾ, ਉਹ ਤੋਂ ਪਹਿਲਾਂ ਅਸੀਂ ਨਾ ਇੱਕ ਨਾ ਵੀਡੀਓ ਬਣਾਉਂਦੇ ਪਏ ਸੀ, ਮਤਲਬ ਕਹਾਣੀ ਬਣਾਉਂਦੇ ਪਏ ਸੀ। ਕਹਾਣੀ ਉਹ ਸ਼ੁਰੂ ਹੀ ਕੀਤੀ ਸੀ, ਸਾਡੀ ਸਿਰੇ ਹੀ ਨਹੀਂ ਚੜ੍ਹੀ, ਮਤਲਬ ਅਸੀਂ ਹੱਸੀ ਗਏ। ਮੇਰੀ ਤਾਂ ਚਲੋ ਵਾਰੀ ਹਜੇ ਆਈ ਹੀ ਨਹੀਂ, ਜਿਸ ਟਾਈਮ ਸੀਗਾ, ਮਤਲਬ ਇਹਨਾਂ ਦੀ ਮੈਂ ਵੀਡੀਓ ਬਣਾਉਂਦੀ ਪਈ, ਇਹਨਾਂ ਜਿਹੜੇ ਆਹ ਹਾਸੇ ਲਾਏ, ਉਹ ਸਾਰੀ ਮੈਂ ਹੁਣ ਵੀਡੀਓ ਪਾਉਣ ਲੱਗੀ, ਤੁਸੀਂ ਵੀ ਵੇਖਿਓ। ਤੇ ਉਦਾਂ ਬਹੁਤ ਵਧੀਆ ਅਸੀਂ ਨਾ ਕਹਾਣੀ ਬਣਾਉਣੀ ਸੀ ਅੱਜ, ਪਰ ਉਹ ਬਣ ਹੀ ਨਹੀਂ ਸਕੀ। ਫਿਰ ਐਂਡ ਤੇ ਕਹਿੰਦੇ ਬਣਾਉਣੀ ਨਹੀਂ ਹੈ। ਤੇ ਤੁਸੀਂ ਪਹਿਲਾਂ ਇਹ ਵਾਲੀ ਵੀਡੀਓ ਜ਼ਰੂਰ ਦੇਖੋ।
ਮੁਖਤਿਆਰ ਨੇ ਅੱਗੇ ਫੋਨ ਲਾਇਆ ਸੀਗਾ ਤੇ ਮੁਖਤਿਆਰ ਆਇਆ ਨਹੀਂ, ਕੀ ਕਹਿਣਾ ਹੋਊਗਾ?
ਹੋਰ ਕੀ ਹਾਲ ਚਾਲ ਬਲਵੰਤ ਸਿੰਘ?
ਓ ਮੁਖਤਿਆਰ, ਕਿਵੇਂ? ਵਧੀਆ, ਵਧੀਆ। ਠੀਕ ਠਾਕ? ਬਹੋ, ਬਹੋ, ਬਹੋ। ਮੈਂ ਤੁਹਾਨੂੰ ਉਡੀਕਦਾ ਸੀਗਾ, ਮੈਂ ਕਿਹਾ ਚਲੋ ਹਿਸਾਬ ਕਰ ਲਈਏ। ਤੇ ਤੁਸੀਂ ਅੱਜ ਫੋਨ ਲਾਇਆ ਸੀਗਾ ਤੇ ਬਾਅਦ ਚੱਕਿਆ ਨਹੀਂ ਫੋਨ, ਮੈਂ ਕਿਹਾ ਚਲੋ ਕੋਈ ਨਹੀਂ, ਆ ਜਾਣਗੇ, ਗੱਲ ਕਰ ਉਹ ਬਸ ਕਣਕ ਕੁਣਕ ਦਾ ਹੀ ਆਪਣਾ।
ਕਾਹਦਾ ਹਿਸਾਬ ਕਰਦੇ ਪਏ ਹੋ? ਅੱਛਾ, ਹੋ ਗਿਆ ਹਿਸਾਬ?
ਜਸਕਰਨ, ਇੱਧਰ ਨਹੀਂ ਤੂੰ ਵੇਖਣਾ।
ਚੱਲ ਸਿੱਧਾ ਹੀ ਕਹਿ ਦੇ ਰਿਸ਼ਤਾ ਲੈ ਕੇ ਆਇਆ ਵਾਂ। ਕਮਲੀ ਜਿਹੀ। ਮੈਂ ਯਾਰ, ਇਹ ਮੈਂ
ਚੱਲ।
ਹੋਰ ਮੁਖਤਿਆਰ, ਕੀ ਗੱਲ ਕਰਨੀ ਸੀ ਫਿਰ?
ਆਇਆ ਤਾਂ ਮੈਂ ਕਿਸੇ ਖਾਸ ਕੰਮ ਹੀ, ਜਿਹੜਾ ਤੂੰ ਮੈਨੂੰ ਦੱਸ ਪਾਈ ਸੀ ਨਾ ਕਿ ਆਪਾਂ ਰਿਸ਼ਤਾ ਕਰਨਾ ਵਾ।
ਦੱਸੋ, ਦੱਸੋ, ਕੋਈ ਗੱਲ ਨਹੀਂ।
ਤੇ ਇੱਕ ਹੈਗਾ ਵਾ ਮੁੰਡਾ ਲੱਭਿਆ ਵਾ, ਇੰਗਲੈਂਡ ਚ ਆ ਉਹ।
ਅੱਛਾ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ ਕੀ? ਇੰਨਾ ਹੀ ਕਟਿੰਗ ਹੋ ਜਾਣੀ ਆ, ਅੱਗੋਂ ਕਹਿਣਾ ਕੀ ਆ?
ਹਾਂ, ਤੂੰ ਗੱਲ ਹੀ ਕਰਕੇ ਖਤਮ ਹੀ ਕਰਤਾ, ਕੋਈ ਗੱਲ ਨਹੀਂ। ਗੱਲ ਤਾਂ ਸ਼ੁਰੂ ਆ, ਕੋਈ ਗੱਲ ਕਿਉਂ ਨਹੀਂ?
ਆਹੋ, ਚਲੋ ਦੱਸੋ ਫਿਰ।
ਹਾਂ, ਅੱਛਾ, ਲਿਖੀਆਂ ਹੋਈਆਂ ਲਾਈਨਾਂ?
ਨਹੀਂ, ਨਹੀਂ, ਚੱਲ, ਮੈਂ ਆਪਦਾ ਆਹ ਕਰੀ ਜਾਂਦਾ, ਚੱਲ।
ਹਾਂ ਨਾ, ਜਦੋਂ ਤੇ ਮੁੰਡਾ ਵੀ ਵਧੀਆ ਕਮਾਈ ਕਰਦਾ ਉੱਧਰ, ਟਰਾਲੇ ਚਲਾਉਂਦਾ ਵਾ। ਨਹੀਂ ਸੱਚ, ਇੰਗਲੈਂਡ 'ਚ ਟਰਾਲੇ ਚਲਾਉਂਦਾ ਹੀ ਕੋਈ।
ਹਾਂ, ਹਾਂ।
ਤੇ ਉੱਥੇ ਮਤਲਬ ਕੰਮ ਕਾਰ ਵਧੀਆ ਵਾ।
ਅੱਛਾ, ਬਾਹਰ ਆ?
ਬਾਹਰ ਆ ਮੁੰਡਾ, ਹਾਂ।
ਕੰਮ ਕਾਰ ਵਧੀਆ?
ਵਧੀਆ ਵਾ, ਸੁਣਿਆ ਪੈਲੀ ਵੀ ਉਹਦੇ ਆਉਂਦੀ ਆ, 5 ਕਿੱਲੇ ਆ।
ਕੋਈ ਗੱਲ ਨਹੀਂ। ਗੱਲ ਤੋਰੋ ਤਾਂ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ ਜੀ।
ਕੁੜੀ ਵਾਲੇ, ਚੱਲ ਰੁਕ ਜਾ, ਇਹ ਕਿਆ ਸਪੀ? ਕੋਈ ਨਹੀਂ, ਕੁੜੀ ਵਾਲਿਆਂ ਨੂੰ, ਉਹ ਮੁੰਡੇ ਵਾਲਿਆਂ ਨੂੰ ਕਹਿਣਾ ਵਾ ਦੁਬਾਰਾ ਤੋਂ। ਮੁੰਡੇ ਵਾਲਿਆਂ ਨੂੰ ਪੁੱਛ ਲਿਓ, ਕੋਈ ਨਹੀਂ, ਆਪਾਂ ਕਰ ਲਾਂਗੇ।
ਨਹੀਂ, ਉਹਨਾਂ ਨੇ ਤਾਂ ਭੇਜਿਆ, ਉਹਨਾਂ ਨੇ ਤਾਂ ਭੇਜਿਆ ਮੈਨੂੰ।
ਹਾਏ ਹਾਏ, ਆਹ ਕੀ ਕਹੀ ਜਾਂਦਾ?
ਉਹਨਾਂ ਨੇ ਤਾਂ ਮੈਨੂੰ ਭੇਜਿਆ, ਪੁੱਛ ਕੇ ਆ ਤੇ ਤੂੰ, ਉਹ ਮੈਂ ਉੱਧਰ ਪੁੱਛ ਕੇ, ਉਹਨੇ ਕਹਿਣਾ, "ਅੱਛਾ, ਕੁੜੀ ਵਾਲੇ ਪੁੱਛ ਲਈਂ," ਉੱਧਰ ਪੁੱਛ ਕੇ, ਉਹ ਤੂੰ ਕਹਿਣਾ, "ਉੱਧਰ ਪੁੱਛ ਲਈਂ।" ਮੈਂ ਪੁੱਛਣ ਪੁਛਾਉਣ ਦਾ ਹੀ ਕੰਮ ਕਰਦਾ ਰਹੂੰਗਾ ਸਾਰੀ ਉਮਰ।
ਦੁਬਾਰਾ ਤੋਂ ਬਣਾਈਏ, ਸਹੀ ਨਹੀਂ ਨਾ ਬਣੀ। ਸਹੀ
ਨਹੀਂ, ਗਲਤ ਬੋਲਿਆ ਮੈਂ। ਮੈਂ ਏਦਾਂ ਹੀ, ਮਤਲਬ ਏਦਾਂ ਹੀ ਤੁਰਿਆ ਫਿਰੂੰਗਾ।
ਨਹੀਂ ਰੱਜ ਕੇ, ਸ਼ੁਰੂ ਤੋਂ ਬਣਾਓ, ਗੰਦੀ ਜਿਹੀ ਬਣਾ ਤੀ ਡਾ ਵੀਡੀਓ ਸਾਰੀਆਂ ਕਲਿੱਪ।
ਹੋਰ ਪਾਲੇ, ਕੀ ਹਾਲ ਆ?
ਹਜੇ ਰੁਕ, ਚੱਲ। ਮੁਖਤਿਆਰ ਦਾ ਫੋਨ ਆਇਆ ਸੀਗਾ ਤੇ ਗੱਲ ਨਹੀਂ ਹੋਈ, ਕੀ ਕਹਿਣਾ ਹੋਊਗਾ? ਹਿਸਾਬ ਦਾ ਹੀ ਕਹਿਣਾ ਹੋਊਗਾ। ਚਲੋ ਕੋਈ ਨਹੀਂ, ਆ ਜਾਵੇ, ਪੁੱਛ ਲਾਂਗੇ। ਕੀ ਹਾਲ ਚਾਲ ਮੁਖਤਿਆਰ ਸਿਆਂ?
ਹੋਰ ਪਾਲੇ, ਕੀ ਹਾਲ ਆ?
ਔਰ ਵਧੀਆ, ਵਧੀਆ, ਵਧੀਆ। ਆ ਜਾਓ, ਆ ਜਾਓ, ਆ ਜਾਓ, ਬਹਿ ਜਾਓ। ਆ ਬਸ।
ਕਾਹਦੀਆਂ ਲਿਖਤਾਂ ਪੜਤਾਂ ਹੋ ਰਹੀਆਂ?
ਹਿਸਾਬ ਚੱਲਦਾ ਪਿਆ ਸੀ ਆਪਣਾ ਇੱਥੇ, ਤੁਹਾਨੂੰ ਪਤਾ ਹੀ ਆ, ਕਣਕ ਦਾ ਹਿਸਾਬ ਕਰਨ ਡਿਆ ਵਾਂ।
ਅੱਛਾ, ਅੱਛਾ, ਹੁਣ ਤੇ ਝੋਨੇ ਦਾ ਕੰਮ ਆ ਤੇ ਕਣਕ ਦਾ?
ਯਾਰ ਤੈਨੂੰ ਕੀ ਲੱਗੇ?
ਅੱਛਾ, ਅੱਛਾ।
ਹਾਂ, ਤੇ ਕਣਕ ਦਾ ਹੀ ਆ, ਪਾਗਲ ਆ ਨਾ ਮੈਂ ਇਹ।
ਮੈਂ ਤਾਂ ਕੰਫਿਊਜ਼ ਕੀਤਾ ਹੀ ਤੂੰ ਹੋ ਗਿਆ।
ਹਾਂ, ਤੇ ਰੱਜ ਕੇ ਵੇਖ ਲਾ, ਮੈਂ ਫਿਰ ਲੈ ਹੱਸੀ।
ਉਹ ਨੈਚੁਰਲ ਆ, ਮੈਂ ਤਾਂ ਤੇਰਾ ਦਿਮਾਗ ਚੈੱਕ ਕਰਨ ਆਇਆ। ਚੱਲ ਕੋਈ ਗੱਲ ਨਹੀਂ ਕਰ, ਤੂੰ ਕਹਿ ਹੋਰ ਕਿੱਥੋਂ ਆ, ਕਿਵੇਂ ਆਇਆ?
ਹੋਰ ਫਿਰ ਕਿਵੇਂ ਆਏ?
ਆਉਣਾ ਕੀ ਸੀ, ਖੁਸ਼ਖਬਰੀ ਆ ਇੱਕ।
ਹਾਂ, ਦੱਸੋ, ਦੱਸੋ।
ਆਪਣੀ ਭਾਨੋ ਨੀ?
ਹਾਂਜੀ, ਹਾਂਜੀ।
ਰਿਸ਼ਤਾ ਲੈ ਕੇ ਆਇਆ ਉਹਦਾ।
ਅੱਛਾ, ਬਹੁਤ ਵਧੀਆ ਗੱਲ ਆ।
ਹਾਂ, ਇੱਕ ਮਿੰਟ।
ਉਹ ਹੱਸੀ ਜਾਂਦੀ, ਪਿਛਲਾ ਕੈਮਰਾ।
ਯਾਰ।
ਭਾਨੋ ਕੋਈ ਪਾਗਲ ਜਿਹੀ ਲੱਗੀ ਹੈ। ਚੱਲ ਹੁਣ ਦੁਬਾਰਾ ਬੋਲ। ਜਾਣ ਕੇ ਗੰਦੇ ਨਾਂ ਰੱਖ ਦੇ, ਕਿਸੇ ਦਾ ਨਹੀਂ ਚੰਗਾ।
ਨਹੀਂ, ਨਹੀਂ।
ਇਹ ਤੇਰਾ ਤੇ ਇਹੋ ਹੀ ਰੱਖਣਾ, ਤੇਰਾ ਤੇ ਇਹੋ ਹੀ। ਚਲੋ, ਤੇ ਭਾਨੋ ਦਾ ਰਿਸ਼ਤਾ ਲੈ ਕੇ ਆਇਆ ਮੈਂ।
ਦੱਸੋ, ਦੱਸੋ, ਕੋਈ ਗੱਲ ਨਹੀਂ, ਆਪਾਂ ਕਰਾਂਗੇ ਜੇ ਵਧੀਆ ਹੋਇਆ।
ਹਾਂ, ਚਾਹ ਦਾ ਵੀ ਪੁੱਛ ਲਿਆ ਕਰ।
ਆਹੋ, ਓਹੋ, ਤੂੰ ਪਹਿਲੇ ਰਿਸ਼ਤੇ ਦੀ ਗੱਲ ਕੀਤੀ ਤੇ।
ਤੂੰ ਪੁੱਛਿਆ ਕਿਉਂ ਆਇਆ?
ਹੋਰ ਚਾਹ ਪਾਣੀ ਪਹਿਲਾਂ ਬਣਾਈਏ?
ਤੂੰ ਐ ਕਰੋ।
ਰੁਕ ਜਾ। ਨਹੀਂ, ਰੱਜ ਗਏ।
ਇੱਥੇ ਜੋ ਪ੍ਰਾਹੁਣੇ ਆਏ, ਚਾਹ ਪਾਣੀ ਬਣਾ ਕੇ, ਭਾਂਡੇ ਜੂਠੇ ਹੋਣੇ ਆ ਤੇ ਬਣਾ ਕੇ। ਰਿਸ਼ਤਾ ਬੜਾ ਵਧੀਆ, 10 ਕਿੱਲੇ ਪੈਲੀ ਵੀ ਆ।
ਆ ਮਲਕੀਤ, ਆ ਚਾਹ ਬਣਾਈਂ ਮਾੜਾ ਮੁੰਡੇ ਲਈ।
ਭਰਾਵਾ, ਉਦਾਂ ਹੀ ਕਹਿ ਦੇ, ਦੋ ਕੱਪ ਲੈ ਆ ਮੁੰਡੇ ਲਈ।
ਨਹੀਂ,
ਮੈਂ ਨਹੀਂ ਆ ਮੁੰਡਾ ਯਾਰ। ਮੈਂ ਤੇ ਵਿੱਚੋਂ
ਉਹ ਆਪ ਹਾਸੇ ਚ ਆ ਬਹੁਤ ਉਹ।
ਗੱਲ ਸੁਣ, ਉਹ ਮੁੰਡਾ ਥੋੜੀ ਆਇਆ, ਉਹ ਵਾਹਵਾ ਉਮਰ ਦਾ ਆਇਆ ਨਹੀਂ।
ਮੈਂ ਤੇ ਜਿੱਡਾ ਵਾਂ। ਮੈਂ ਤਾਂ ਆਪ ਇੱਕੋ ਜਿਹੇ ਉਮਰ ਦੇ ਆ।
ਰੱਜੀ ਵੀਡੀਓ ਲੰਮੀ ਲਈ ਜਾਂਦੀ।
ਚੱਲ ਰੱਜੀ, ਬੰਦ ਕਰ। ਚੱਲ।
ਨਹੀਂ, ਇਹਨੇ ਕੱਲੇ ਭਾਈ।
1, 2, 3, ਇੱਕ ਮਿੰਟ, ਸਟਾਰਟ।
ਆ ਚਾਹ ਲੈ ਕੇ ਆਇਓ ਮਾੜਾ ਜਿਹਾ, ਆਪਣਾ ਖਾਸ ਰਿਸ਼ਤੇਦਾਰ ਆਇਆ ਵਾ।
ਸਤਿ ਸ੍ਰੀ ਅਕਾਲ।
ਫੇਰ ਦੁਬਾਰਾ ਤੋਂ।
ਰੁਕ ਜਾ ਇੱਕ ਮਿੰਟ।
ਨਹੀਂ, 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 ਤੂੰ
ਉੱਥੇ ਰਸੋਈ 'ਚ ਜਾ, ਰਸੋਈ 'ਚ ਜਾ।
ਆ ਚਾਹ ਲੈ ਕੇ ਆਇਓ ਮਾੜੀ ਜਿਹੀ, ਮੁਖਤਿਆਰ ਆਇਆ ਵਾ। ਹੋਰ ਫਿਰ ਕੀ ਸੁਣਾਓ, ਵਧੀਆ ਸਿਹਤਾਂ?
ਬਹੁਤ ਵਧੀਆ।
ਚਲੋ ਵਧੀਆ ਚਾਹੀਦੀਆਂ।
ਚਾਹ ਲੱਗਦਾ ਪਹਿਲਾਂ ਹੀ ਬਣਾ ਕੇ ਰੱਖੀ ਸੀ। ਸਤਿ ਸ੍ਰੀ ਅਕਾਲ। ਚਾਹ ਮੈਂ ਕਿਹਾ ਪਹਿਲਾਂ ਹੀ ਬਣਾ ਕੇ ਰੱਖੀ ਸੀ ਲੱਗਦਾ।
ਹਾਂ, ਉਹ ਨਹੀਂ, ਉਹਨੇ ਬਣਾਈ ਜਦ ਤੁਸੀਂ ਆਏ ਹੋ।
ਮੈਂ ਤਾਂ ਫੋਨ ਕਰਕੇ ਵੀ ਨਹੀਂ ਆਇਆ।
ਹੋਰ ਚਲੋ, ਹਿਸਾਬ ਤੇ ਹੋ ਗਿਆ ਕੰਪਲੀਟ ਆਪਣਾ।
ਤੇ ਮੁੰਡਾ ਕੰਮ ਵੀ ਵਧੀਆ ਵਾ ਉਹਦਾ। ਠੀਕ।
ਕੋਈ ਗੱਲ ਨਹੀਂ, ਆਪਾਂ ਕਰਾਂਗੇ ਰਿਸ਼ਤਾ।
ਕਰਨਾ ਹੀ ਪੈਣਾ।
ਚੱਲ ਚੱਲ, ਏਦਾਂ ਹੀ। ਕੰਮ ਕੀ ਕਰਦਾ ਮੁੰਡਾ?
ਉਹ ਨਾ, ਮਤਲਬ ਆਪਣੇ ਜਿਹੜੇ ਹੁੰਦੇ ਨੇ ਸਟੋਰਾਂ ਤੇ ਲੱਗੇ, ਉਹੀ ਕੰਮ ਆ। ਬਾਕੀ ਕੋਈ ਨਹੀਂ, ਡਿਟੇਲ ਚ ਤੁਹਾਨੂੰ ਦੱਸ ਦਾਂਗੇ। ਇੰਗਲੈਂਡ ਗਏ ਨੂੰ ਉਹਨੂੰ 8 ਕੁ ਸਾਲ ਹੋ ਗਏ ਆ।
ਬਾਹਰੋਂ ਇੱਧਰ ਵੀ ਆਊਗਾ ਕਿ ਨਹੀਂ?
ਨਹੀਂ, ਹਜੇ ਤੇ ਨਹੀਂ, ਇੱਕ ਵਾਰੀ ਆਪਾਂ ਤੋਰ ਦਾਂਗੇ, ਹਜੇ ਇੱਧਰ ਨਹੀਂ ਆਊਗਾ।
ਚਲੋ ਕੋਈ ਗੱਲ ਨਹੀਂ।
ਉਹਨੂੰ ਟਾਈਮ ਲੱਗ ਜਾਊਗਾ।
ਕੋਈ ਗੱਲ ਨਹੀਂ ਬਈ, ਆਪਾਂ ਨੂੰ ਰਿਸ਼ਤਾ ਮਨਜ਼ੂਰ ਆ ਤੇ ਆਪਣੇ ਵੱਲੋਂ ਹਾਂ ਵਾ ਬਈ।
ਫੋਟੋ ਨਹੀਂ ਵੇਖਣੀ? ਫੋਟੋ ਫੂਟੋ ਨਹੀਂ ਵੇਖਣੀ?
ਤੇ ਫੋਟੋ ਤੂੰ ਇਹ ਕੀ ਰੱਜੀ, ਫੋਟੋ ਫੋਟੋ ਆ ਕੀ ਕਹੀ ਜਾਂਦਾ?
ਰੱਜੀ, ਵੇਖੀਂ, ਅੰਨ੍ਹਾ, ਗੂੰਗਾ, ਕਾਣਾ, ਕੁਛ ਵੀ ਚੱਲੂ, ਮਤਲਬ ਮਨਜ਼ੂਰ ਆ ਬਈ। ਤੂੰ ਕਹਿ ਘਰ ਬਾਰ ਕਿੱਦਾਂ ਦਾ, ਤੂੰ ਆਪਦੀ ਕੋਈ ਨਹੀਂ, ਲੈ ਜਾ ਮਾੜਾ।
ਆ ਇੰਨਾ ਲੰਮੀ ਜਾਣੀ ਰੱਜੀ ਘਰ ਬਾਰ। ਚੱਲ ਚੱਲ।
ਨਹੀਂ,
ਹਾਂ, ਹਾਂ।
ਨਾ, ਮੈਂ ਆਪਣੇ ਉਹ ਨਹੀਂ ਢਾਣੀ ਤੇ ਬੈਠੇ, ਉਹ ਢਾਣੀ ਤੇ ਨਹੀਂ।
ਹੋਰ ਚੁੱਪ। ਹੋਰ ਘਰ ਬਾਰ ਕਿਵੇਂ ਆ? ਇੱਕ ਮਿੰਟ। ਹੋਰ ਘਰ ਬਾਰ ਵਧੀਆ?
ਯਾਰ, ਤੁਸੀਂ ਮੈਨੂੰ ਲੱਗਦਾ ਸ਼ਾਇਦ ਜਾਣਦੇ ਹੀ ਆ ਉਹਨਾਂ ਨੂੰ। ਉਹ ਜਾਂ ਦਿਆਲ ਪਿੰਡ ਦੇ ਨੇੜੇ ਬੈਠੇ।
ਅੱਛਾ, ਅੱਛਾ, ਦਿਆਲ। ਹਾਂ, ਹਾਂ, ਮੈਂ ਜਾਣਦਾ।
ਦਿਆਲ ਪਿੰਡ ਆ।
ਹਾਂ, ਹਾਂ, ਇਹ ਦਿਆਲ ਪਿੰਡ, ਪਾਗਲ ਆ ਨਾ। ਤੇ ਜੇ ਆਹ ਦਿਆਲ ਮੈਂ ਕਹਿ ਤਾ, ਆਹ ਦਿਆਲ ਮੈਂ ਕਹਿ ਤਾ, ਗੱਲ ਨਹੀਂ ਤੂੰ ਸੁਣਦੇ, ਤੇ ਪਿੰਡ ਵੀ ਤਾਂ ਆਹ ਦਿਆਲ ਹੋ ਹੀ ਸਕਦਾ।
ਤੂੰ ਕਹਿ ਕਿੱਥੋਂ ਆ ਉਹ ਮੁੰਡੇ ਵੈਸੇ? ਏਦਾਂ।
ਆਪਣਾ ਜਿਹੜਾ ਮੁੰਡਾ ਵਾ, ਕਿੱਥੋਂ ਆ?
ਆ ਮੁੰਡਾ ਇੱਥੋਂ, ਕੋਈ ਨਹੀਂ, ਮੈਂ ਹੱਸ ਪਿਆ, ਕੋਈ ਨਹੀਂ, ਮੈਂ ਕਵਰ ਕਰ ਲੈਣਾ। ਆ ਨੇੜੇ ਦੇ ਭਾਈ, ਤੁਸੀਂ ਮੈਨੂੰ ਲੱਗਦਾ ਜਾਣਦੇ ਆ ਪਿੰਡ, ਦਿਆਲ ਪਿੰਡ ਨਹੀਂ?
ਅੱਛਾ, ਅੱਛਾ, ਉਹ ਮੁੰਡਾ।
ਜਿਹੜਾ 8 ਸਾਲ ਇੱਕ ਹੀ ਉਹਨਾਂ ਦੇ ਪਿੰਡੋਂ ਬਾਹਰ ਗਏ ਆ।
ਉਹਨਾਂ ਨੂੰ ਤਾਂ ਬਹੁਤ ਵਧੀਆ ਮੈਂ ਜਾਣਦਾ।
ਹਾਂਜੀ, ਹਾਂਜੀ।
ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ।
ਕੀ ਹੋਇਆ ਯਾਰ? ਕਮਰਾ ਵਧੀਆ।
ਮੈਂ ਨਹੀਂ ਬਣਾਉਣੀ, ਬਹੁਤ ਟਾਈਮ ਲੱਗਦਾ।
ਨਹੀਂ ਜ਼ਿਆਦਾ।
ਹੋਰ?
ਕੋਈ ਗੱਲ ਨਹੀਂ, ਆਪਾਂ ਤਾਂ ਕਰਨਾ ਹੀ ਆ ਰਿਸ਼ਤਾ, ਤੁਹਾਨੂੰ ਪਤਾ ਹੀ ਆ।
ਤੇ ਮੈਂ ਨਾ ਗੱਲ ਚਲਾਈ ਹੋਈ ਆ, ਤੁਹਾਡੇ ਬਾਰੇ ਵੀ ਉਹਨਾਂ ਨੂੰ ਪਤਾ, ਤੁਸੀਂ ਵੀ ਉਹਨਾਂ ਨੂੰ ਜਾਣਦੇ ਹੀ ਆ। ਤੇ ਮੁੰਡਾ ਇੰਗਲੈਂਡ ਪੱਕਾ ਵਾ, ਉਹ ਇੱਧਰ ਆ ਨਹੀਂ ਸਕਦਾ। ਆਪਾਂ ਇੱਕ ਵਾਰੀ ਉਦਾਂ ਹੀ ਕੁੜੀ ਤੋਰਨੀ ਪੈਣੀ ਇੱਕ ਵਾਰੀ।
ਆ ਤਾਂ ਕੁੜੀ ਦੀ ਆਪਣੇ ਕੋਲ ਫੋਟੋ ਹੈਗੀ ਆ?
ਕੁੜੀ ਤੇ ਤੁਹਾਡੀ ਆ।
ਓਹੋ, ਇਹ ਬੜਾ ਭੁਲੇਖਾ ਭਾਈ।
ਕੋਈ ਨਹੀਂ, ਫਿਰ ਕੀ ਆ? ਤੂੰ ਹੁਣ ਕਹਿ, ਮੁੰਡੇ ਦੀ ਫੋਟੋ ਹੈਗੀ ਆ, ਹਨਾ?
ਹਾਂ।
ਚੱਲ।
ਹੋਰ ਤੁਹਾਡੇ ਕੋਲ ਮੁੰਡੇ ਦੀ ਫੋਟੋ ਹੈ? ਇੱਕ ਤਾਂ ਨਾ ਨਾਮ ਵੀ ਕੋਈ ਹੋਵੇ ਉਧਰੋਂ, ਪਤਾ ਨਹੀਂ ਕੀ ਕਹਿਣਾ, ਹਨਾ? ਸਿੱਧਾ ਹੀ ਚਾਹ ਲੈ ਕੇ ਆਓ, ਉਹ ਕੀ ਕਵੇ?
ਰੱਜੀ, ਚਾਹ ਲੈ ਕੇ ਆਓ। ਮਾਤਾ, ਮਾਤਾ ਕਹਿ, ਮਾਤਾ ਚਾਹ ਲੈ ਕੇ ਆਓ।
ਆ ਮਾਤਾ ਜੀ, ਚਾਹ ਲਿਆਇਓ ਮਾੜੀ ਜੀ। ਆ ਵੇਖ ਲਾ ਯਾਰ।
ਰੱਜੀ, ਕਹਾਣੀ ਇੱਥੋਂ ਵਿਗੜਦੀ ਓ।
ਤੇ ਲਵਪ੍ਰੀਤ ਏਦਾਂ ਹੀ ਰੋਟੀ ਖਾ ਲੈਂਦਾ ਹੁੰਦਾ ਖੜ ਖੁੜ ਕੇ ਹੀ। ਚਲੋ, ਇੱਧਰ ਦੁੱਧ ਗਰਮ ਹੁੰਦਾ ਪਿਆ, ਰੋਟੀ ਖਾ ਰਹੇ ਆ ਡੈਡੀ ਨਾਲ ਸੁਣਨ ਦੇ। ਚਲੋ ਖਾਓ ਖਾਓ। ਤੇ ਆਪਾਂ ਵੀਡੀਓ the and ਕਰ ਦਿੰਨੇ ਆ। ਤੇ ਮੌਸਮ ਅੱਜ ਕੁਛ ਇਦਾਂ ਦਾ ਹੀ ਰਿਹਾ ਵਾ, ਬਾਰਿਸ਼ ਇੰਨੀ ਨਹੀਂ ਪਈ, ਬਾਰਿਸ਼ ਬਸ ਸਵੇਰੇ ਹੀ ਪਈ ਸੀ। ਤੇ ਹੁਣ ਬੱਦਲ ਬਹੁਤ ਘੁਲਿਆ ਮਿਲਿਆ, ਐਂ ਲੱਗਦਾ ਕਿ ਕੱਲ ਨੂੰ ਵੀ ਆਊਗਾ। ਚਲੋ, ਇੱਥੇ ਵੀਡੀਓ the and ਕਰਦੇ ਆਂ। Bye bye guys.